ਜਾਗੇ ਆਵਣ ਜਾਵਣ ਦਾ ਗੇੜ ਜਿਹਾ ਕੱਟ ਦਿਓ ਗਰੀਬ ਨਵਾਜਾ। ਇੱਕ ਨਵਾਂ ਜਨਮ ਖਾਜਾ ਬਣੀਏ, ਨਾ ਹੋਣੀ ਦਾ ਖਾਜਾ।
ਵਾਸੀ ਬੇਗਮਪੁਰ ਤੇ ਭਰਦੇ ਖੁਸ਼ੀਆਂ ਨਾਲ ਖਜ਼ਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਭਰ ਭਰ ਕੇ ਖਾਲੀ ਹੋਏ, ਖਾਲੀ ਹੋਏ, ਖਾਲੀ ਹੋਏ, ਭਰ ਭਰ ਕੇ ਖਾਲੀ ਹੋਏ ਜੀਵਨ ਜੋ ਹਲਟੀ ਦਾ ਗੇੜਾ। ਸੰਸਾਰ ਸਮੁੰਦਰ ਚੋਂ ਲਾ ਦੇ ਪਾਰ ਮਾਲਕਾ ਬੇੜਾ।
ਦਿਲ ਤਰਬਾਂ ਛਿੜ ਰਹੀਆਂ, ਜੀਭਾਂ ਗਾਉਂਦੀ ਨਾਲ ਤਰਾਨੇ।
ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰ ਦੀਦ ਦੀਵਾਨੇ। ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰ ਦੀਦ ਦੀਵਾਨੇ। ਇੱਕ ਅੱਧਾ ਪੈਰਾ ਚਲੋ ਹੋ ਗਿਆ।
ਤੁਹਾਡੀ ਫਤਿਹ ਤੇ ਬੁਲਾਈ ਨਹੀਂ ਐਂਡ ਤੇ।
ਉਹ।